ਤੇ ਤੁਹਾਡੇ ਦੋਨੋਂ ਬੱਚੇ ਅਜੀਤ ਸਿੰਘ ਤੇ ਫਤਿਹ ਸਿੰਘ, ਦੋ ਬੇਟੇ ਆ ਤੁਹਾਡੇ, ਹਨਾ?
ਹਾਂਜੀ। ਹਾਂਜੀ।
ਦੋਨੇ ਤੁਸੀਂ ਹੋਮਸਕੂਲਿੰਗ 'ਚ ਰੱਖੇ ਹੋਏ ਆ।
ਹਾਂਜੀ।
ਤੇ ਤੁਸੀਂ ਆਪ ਇੱਕ ਟੀਚਰ ਸੀਗੇ, ਹਨਾ?
ਜੀ। ਮੇਰਾ ਨਾ ਜਿਹੜਾ ਟੀਚਿੰਗ ਦਾ ਤਰੀਕਾ ਹੁੰਦਾ ਸੀ ਕਿ ਮੈਂ ਬਹੁਤ ਘੱਟ ਟਾਈਮ ਸਬਜੈਕਟਿਵ ਪੜ੍ਹਾਉਂਦੀ ਸੀ, ਜ਼ਿਆਦਾ time it would be talk about, ਹਾਂ, ਐਕਸਪੀਰੀਐਂਸ਼ੀਅਲ, ਉਹਨਾਂ ਦਾ ਮੋਰ ਆਫ ਉਹਨਾਂ ਦੀ ਨਿੱਜੀ ਜ਼ਿੰਦਗੀ, ਉਹਨਾਂ ਦੀ ਪਰਸਨੈਲਿਟੀ, ਕੀ ਵੈਲਿਊਜ਼, ਕੀ ਗੁਣ ਉਹ ਲੈ ਪਾ ਰਹੇ ਨੇ ਜਾਂ ਅਦਰਵਾਈਜ਼ ਕੀ ਮੈਟਰ ਕਰਦਾ ਐਕਚੁਅਲ ਚ ਜ਼ਿੰਦਗੀ ਦੇ ਵਿੱਚ।
experiential, ਅੱਛਾ। ਹੂੰ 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 ਤੁਸੀਂ ਗੱਲ ਕੀਤੀ ਸੀਗੀ ਕਿ ਜਿਹੜਾ ਹੋਮਸਕੂਲਿੰਗ ਹੈ, ਇਹ ਕਈ ਵਾਰ ਨਾ ਟੂ ਮੱਚ ਹੋ ਜਾਂਦਾ ਹੈ।
ਹਾਂਜੀ।
ਮਤਲਬ ਇੱਕ ਤਾਂ ਸਕੂਲ ਹੁੰਦਾ ਹੈ ਪ੍ਰੋਪਰ ਸਕੂਲ, ਫਿਰ ਇੱਕ ਕੰਪਲੀਟ ਹੋਮਸਕੂਲਿੰਗ, ਹਨਾ?
ਜੀ। ਜੀ। ਹਾਂਜੀ।
ਇਹਦਾ ਕੋਈ ਜਿਹੜਾ ਆਪਾਂ ਹਾਈਬ੍ਰਿਡ ਮਾਡਲ ਦੀ ਗੱਲ ਕਰੀਏ, ਜਿਵੇਂ ਆਪਾਂ ਕੋਵੇਦਾ ਦੀ ਵੀ ਗੱਲ ਕੀਤੀ ਸੀ ਵੀ Coveda is kind of a hybrid model, ਹੈ ਨਾ?
ਹਾਂਜੀ। ਹਾਂਜੀ, ਹਾਂਜੀ।
ਜਿੱਥੇ ਕਿ ਪੈਟਰਨ ਉਹੀ ਯੂਜ਼ ਕੀਤਾ ਜਾਂਦਾ ਹੈ, ਪਰ ਬੱਚੇ ਉੱਥੇ ਜਾਂਦੇ ਨੇ, ਬਟ ਉਹਨਾਂ ਨੂੰ ਜ਼ਬਰਦਸਤੀ ਨਹੀਂ ਬਿਠਾਇਆ ਜਾਂਦਾ, ਜ਼ਬਰਦਸਤੀ ਨਹੀਂ ਸਿਖਾਇਆ ਜਾਂਦਾ।
ਹਾਂਜੀ। ਜੀ। ਜੀ।
ਐਦਾਂ ਦਾ ਕੋਈ ਤੁਹਾਡਾ ਵੀ ਮੈਨੂੰ ਲੱਗਦਾ ਆਹ ਜਗ੍ਹਾ ਤੇ ਜਾਂ ਤੁਸੀਂ ਦੂਜੀ ਆਪਣੀ ਜਗ੍ਹਾ ਤੇ ਕਹਿ ਰਹੇ ਸੀਗੇ ਕੁਝ ਫਿਊਚਰ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ, because ਤੁਹਾਡਾ ਐਜੂਕੇਸ਼ਨ ਦਾ ਬੈਕਗ੍ਰਾਉਂਡ ਹੈ।
ਹਾਂਜੀ। ਜੀ। ਮੇਰਾ ਖਿਆਲ ਹੈ ਕਿ ਸਾਰੇ ਹੋਮ ਸਕੂਲਰਸ ਨੂੰ ਸਪੋਰਟ ਚਾਹੀਦੀ ਹੁੰਦੀ ਆ, ਕਿਉਂਕਿ ਉਹ ਉਹਨਾਂ ਨੂੰ ਆਪਣੇ ਫੈਮਿਲੀ ਔਰ ਫਰੈਂਡਸ ਤੋਂ ਨਹੀਂ ਮਿਲਦੀ, because ਉਹਨਾਂ ਨੂੰ ਸਾਰਾ ਦਿਨ ਕ੍ਰਿਟਿਸਿਜ਼ਮ ਜਾਂ ਕੁਐਸਚਨਸ, ਡਾਊਟਸ ਮਿਲਦੇ ਆ ਕਿ ਇਹ ਕਿਹੜਾ ਰਸਤਾ ਫੜ ਲਿਆ ਤੁਸੀਂ।
ਹੂੰ ਹਾਂ ਹੂੰ ਸਤਿ ਸ਼੍ਰੀ ਅਕਾਲ Sarbjeet, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਵਧੀਆ।
ਬਹੁਤ ਚੰਗਾ ਲੱਗ ਰਿਹਾ ਤੁਹਾਡੇ ਫਾਰਮ ਤੇ ਆ ਕੇ ਇੱਥੇ, ਹੈ ਨਾ?
Thank you.
ਖੁੱਲੀ ਹਵਾ ਦੇ ਵਿੱਚ ਆਪਾਂ ਗੱਲਬਾਤ ਕਰ ਰਹੇ ਹਾਂ।
ਹਾਂਜੀ। ਹਾਂਜੀ, ਹਾਂਜੀ।
ਅੱਜ ਨਾ ਅਸੀਂ ਸਾਡੇ ਆਉਣ ਦਾ ਪਰਪਸ ਸੀਗਾ ਥੋੜਾ ਡਿਸਕਸ਼ਨ ਕਰਨੀ ਕਿ ਜਿਹੜਾ ਹੋਮਸਕੂਲਿੰਗ ਦਾ ਕਨਸੈਪਟ ਹੈ, ਉਹਦੇ ਤੇ ਨਾ ਅਸੀਂ ਕੁਝ ਲਾਈਵ ਪੇਰੈਂਟਸ ਜਿਹੜੇ ਕਰ ਰਹੇ ਨੇ ਉਹਨਾਂ ਦੀ ਵੀ ਥੋੜਾ ਫੀਡਬੈਕ ਲੈਣਾ ਚਾਹੁੰਦੇ ਹਾਂ, ਹਨਾ, ਵੀ ਉਹਨਾਂ ਨੂੰ ਕੀ ਦਿੱਕਤਾਂ ਪਰੇਸ਼ਾਨੀਆਂ ਵਗੈਰਾ ਆ ਰਹੀਆਂ ਨੇ।
ਓਕੇ। ਹਾਂਜੀ।
ਤੇ ਤੁਹਾਡੇ ਦੋਨੋਂ ਬੱਚੇ ਅਜੀਤ ਸਿੰਘ ਤੇ ਫਤਿਹ ਸਿੰਘ, ਦੋ ਬੇਟੇ ਆ ਤੁਹਾਡੇ, ਹਨਾ?
ਹਾਂਜੀ। ਹਾਂਜੀ।
ਦੋਨੇ ਤੁਸੀਂ ਹੋਮਸਕੂਲਿੰਗ 'ਚ ਰੱਖੇ ਹੋਏ ਆ।
ਹਾਂਜੀ।
ਤੇ ਤੁਸੀਂ ਆਪ ਇੱਕ ਟੀਚਰ ਸੀਗੇ, ਹਨਾ?
ਜੀ। ਜੀ।
ਤੇ ਸਾਨੂੰ ਇਹ ਦੱਸੋ ਕਿ ਤੁਹਾਡਾ ਡਿਸੀਜਨ, ਪਹਿਲੀ ਗੱਲ ਤਾਂ ਜਿਹੜਾ ਡਿਸੀਜਨ ਹੈ ਕਿ ਦੋਨੇ ਬੱਚਿਆਂ ਨੂੰ ਤੁਸੀਂ ਹੋਮਸਕੂਲਿੰਗ 'ਚ ਕਨਵਰਟ ਕੀਤਾ, ਉਹਦਾ ਕੀ ਰੀਜ਼ਨ ਹੈ?
ਜਿੱਦਾਂ ਕਿ ਤੁਸੀਂ ਕਿਹਾ ਕਿ ਟੀਚਰ ਸੀ ਮੈਂ, ਤੇ ਮੈਨੂੰ ਡਿਊਰਿੰਗ ਟੀਚਿੰਗ ਹੀ ਇਹ ਅਹਿਸਾਸ ਹੋ ਗਿਆ ਸੀ ਕਿ ਇੱਕ ਤਾਂ ਤੁਸੀਂ ਬੱਚੇ ਨੂੰ ਕੁਛ ਐਜੂਕੇਸ਼ਨਲ ਪਰਪਸਿਸ ਵੱਲੋਂ ਅਗਰ ਅਸੀਂ ਕਹੀਏ ਤਾਂ ਤੁਸੀਂ ਬੰਦ ਕਮਰੇ 'ਚ ਨਹੀਂ ਸਿਖਾ ਸਕਦੇ।
ਹੂੰ ਹੂੰ ਹੂੰ
ਲਰਨਿੰਗ ਇੱਕ ਐਕਸਪੈਰੀਮੈਂਟਲ ਹੋਣੀ ਚਾਹੀਦੀ ਹੈ, ਐਕਸਪੀਰੀਐਂਸ਼ੀਅਲ ਹੋਣੀ ਚਾਹੀਦੀ ਹੈ, ਜਿਹਦੇ ਜਿਹੜੀ ਉਹ ਵਾਲੀ ਲਰਨਿੰਗ ਹੁੰਦੀ ਆ, it remains for longer run in the life.
ਹੂੰ ਹੂੰ Experiential.
Experiential. ਤੇ ਮੈਨੂੰ ਸੀ ਕਿ ਅਗਰ ਮੈਂ ਟੀਚਿੰਗ ਕਰਨੀ ਆ ਤਾਂ ਮੈਂ ਬੱਚਿਆਂ ਨੂੰ ਲੈ ਕੇ ਨਾਲ ਇੱਕ ਕੈਰਾਵੈਨ ਲੈ ਕੇ ਮੈਂ ਬੱਚਿਆਂ ਨਾਲ ਟਰੈਵਲ ਕਰਾਂ। ਟਰੈਵਲ ਕਰਦੇ ਕਰਦੇ ਅਸੀਂ ਜੋ ਵੀ ਕੁਝ ਸਿੱਖ ਰਹੇ ਹਾਂ, ਲਰਨ ਕਰ ਰਹੇ ਹਾਂ, ਇਨ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਅਸੀਂ ਸਿੱਖੀਏ।
ਕਿਉਂਕਿ ਤੁਸੀਂ ਆਪ ਵੀ ਇੱਕ ਟਰੈਵਲਰ ਹੋ।
ਮੈਂ ਖੁਦ ਟਰੈਵਲਰ ਹਾਂ।
ਟਰੈਵਲਰ ਹੈ ਨਾ? ਤੇ ਜਿਹੜਾ ਬੰਦਾ ਟਰੈਵਲ ਕਰਦਾ, ਉਹਨੂੰ ਲੱਗਦਾ ਹੈ ਕਿ ਜੋ ਉਹਨਾਂ ਨੇ ਟਰੈਵਲ ਦੇ ਟਾਈਮ ਤੇ ਸਿੱਖਿਆ, ਉਹਨਾਂ ਦੀ ਪੂਰੀ ਐਜੂਕੇਸ਼ਨ ਦੇ ਵਿੱਚ ਜੋ ਕਲਾਸਰੂਮ ਦੇ ਵਿੱਚ ਬੈਠ ਕੇ ਸਿੱਖਿਆ ਹੋਏਗਾ, ਉਹਦੇ ਕੰਪੈਰੀਜ਼ਨ 'ਚ ਕੁਝ ਵੀ ਨਹੀਂ ਹੈਗਾ।
ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਔਰ ਮੈਂ ਬਚਪਨ 'ਚ ਖੁਦ ਟਰੈਵਲ ਕੀਤਾ ਹੋਇਆ ਸੀ। ਕੋਈ ਸਬੱਬ ਬਣੇ, ਚਲੋ ਕਿਸੇ ਰੀਜ਼ਨ ਕਰਕੇ ਮੈਨੂੰ ਟਰੈਵਲਿੰਗ ਮਿਲੀ ਬਚਪਨ 'ਚ। ਜੋ ਕੁਝ ਮੈਂ ਟਰੈਵਲਿੰਗ ਦੌਰਾਨ ਸਿੱਖ ਪਾਈ, ਉਹ ਮੈਂ ਕਲਾਸਰੂਮ 'ਚ ਬਹਿ ਕੇ ਨਹੀਂ ਸਿੱਖ ਪਾਈ। ਤੇ ਕਲਾਸਰੂਮ 'ਚ ਬੈਠ ਕੇ ਮੈਨੂੰ ਬਹੁਤ ਓਪਰਾ ਲੱਗਣਾ, ਬਹੁਤ ਹੀ ਕਿਤਾਬੀ, ਬਹੁਤ ਨਕਲੀ ਨਕਲੀ ਲੱਗਿਆ।
ਕਿੰਨੀ ਦੇਰ ਤੁਸੀਂ ਸਟੱਡੀ ਕੀਤੀ ਹੈ ਕਲਾਸਰੂਮ ਵਾਲੀ? ਮਤਲਬ ਕਿੰਨੇ ਤੱਕ ਪੜ੍ਹੇ ਹੋਏ ਹੋ, ਕੀ ਕੀਤਾ ਹੋਇਆ ਤੁਸੀਂ?
ਸਕੂਲਿੰਗ ਤੇ ਮੇਰੀ ਕਲਾਸਰੂਮ 'ਚ ਹੀ ਹੋਈ ਸੀ, ਬਟ ਮੈਂ ਜਾਂਦੀ ਹੁੰਦੀ ਸੀ, ਸਾਡੇ ਸਕੂਲ ਟ੍ਰਿਪਸ ਹੁੰਦੇ ਸੀਗੇ, ਉਹ ਪ੍ਰਚਾਰ ਵਾਲੇ ਟ੍ਰਿਪਸ ਹੁੰਦੇ ਸੀ ਤੇ ਅਸੀਂ ਬਹੁਤ 6-6 ਮਹੀਨੇ ਉਹ ਟ੍ਰਿਪਸ ਤੇ ਰਹਿੰਦੇ ਸੀ ਤੇ ਨਾਲ ਹੀ ਸਾਡੀ ਕਿਤਾਬਾਂ ਹੁੰਦੀਆਂ ਸੀ ਤੇ ਜਿੱਦਾਂ ਡੈਮਸ ਵਗੈਰਾ ਹੁੰਦੇ ਸੀ, ਐਸਐਸਟੀ ਦਾ ਬਹੁਤ ਸਾਰਾ ਪਾਰਟ ਅਸੀਂ ਔਨ ਰੋਡ ਦੇਖਦੇ ਹੋਏ ਸਿੱਖਿਆ ਤੇ ਉਹ ਰਹਿ ਜਾਂਦਾ ਸੀ ਮਨ 'ਚ, ਯਾਦ ਰਹਿੰਦੀਆਂ ਸੀ। ਪਰ ਬਹੁਤ ਸਾਰੀਆਂ ਚੀਜ਼ਾਂ ਨੂੰ ਮੈਂ ਰਿਲੇਟ ਨਹੀਂ ਕਰ ਪਾਉਂਦੀ ਸੀ ਕਿ ਕੱਲੀ ਫੋਟੋ ਦਿੱਤੀ ਹੋਈ ਹੈ ਕਿਤਾਬ ਦੇ ਵਿੱਚ ਵੀ ਇਹ ਐਕਚੁਅਲ 'ਚ ਕੀ ਹੋਏਗਾ, ਤੇ ਉਹ ਫਿਰ ਜ਼ਿਆਦੀ ਦੇ ਮੈਂ ਫਿਰ ਅਗਰ ਅਸੀਂ ਕਹੀਏ ਕਿ ਮੇਰਾ ਰੁਝਾਨ ਇਸ ਤਰਫ ਕਿਉਂ ਬਣਿਆ, ਆਫਟਰ ਮਾਈ ਮਾਸਟਰਸ, ਮੈਂ ਬੀਐਡ ਤੋਂ ਬਾਅਦ ਜਦੋਂ I went back to the same school ਜਿੱਥੇ ਨਾ ਮੈਂ ਪੜ੍ਹੀ ਸੀ, ਤੇ ਉਹਨਾਂ ਨੇ ਉਹ ਚਾਹੁੰਦੇ ਸੀ ਕਿ ਮੈਂ ਐਜ਼ ਐਨ ਆਈਬੀ ਟੀਚਰ ਉੱਥੇ ਸਰਵਿਸ ਕਰਾਂ।
ਆਈਬੀ ਕੀ ਹੁੰਦਾ? ਫੁੱਲ ਫਾਰਮ ਕੀ ਹੈ?
IB is International Baccalaureate. ਤੇ ਉਦੋਂ ਮੈਨੂੰ ਬਿਲਕੁਲ ਇੰਟਰਸਟ ਨਹੀਂ ਸੀ ਟੀਚਿੰਗ 'ਚ ਤੇ ਮੇਰਾ ਮਨ ਸੀ ਕਿ ਮੈਂ ਇੰਗਲਿਸ਼ ਲਿਟਰੇਚਰ ਪੜ੍ਹਨ ਤੋਂ ਬਾਅਦ ਰਾਈਟਰ ਬਣਾਂ ਤੇ ਜਾਂ ਜ਼ਿਆਦਾ ਜ਼ਿਆਦਾ ਪ੍ਰੋਫੈਸਰ, ਕਿਉਂਕਿ ਐਦਾਂ ਹੁੰਦਾ ਹੈ ਕਿ ਤੁਸੀਂ ਅੱਛੇ ਮੁਕਾਮ ਤੇ ਪਹੁੰਚਣਾ ਚਾਹੁੰਦੇ ਆ, ਥੋੜਾ ਹਾਈ ਫਾਈ ਸੁਸਾਇਟੀ ਦੇ ਉਹਦੇ ਵੱਲੋਂ। ਪਰ ਜਦੋਂ ਮੈਂ ਆਈਬੀ, ਬਹੁਤ ਧੱਕੇ ਨਾਲ ਮੈਨੂੰ ਇਹਦੇ 'ਚ ਪੁਸ਼ ਕੀਤਾ ਗਿਆ, but I am very very thankful ਕਿ ਮੈਨੂੰ ਉਹ ਮਾਹੌਲ ਮਿਲਿਆ ਤੇ ਉਹ ਟ੍ਰੇਨਿੰਗ ਵਾਸਤੇ ਮੈਂ ਗਈ ਗੁੜਗਾਉਂ।
ਮਾਹੌਲ ਮਿਲਿਆ।
ਤੇ ਜਦੋਂ ਉਹ ਆਈਬੀ ਦੇ ਪੈਡਾਗੋਜੀਜ਼ ਨੂੰ ਮੈਂ ਜਾਣਿਆ ਤਾਂ ਆਈ ਅੰਡਰਸਟੂਡ ਕਿ ਤੁਸੀਂ ਬਹੁਤ ਹੋਰ ਤਰੀਕੇ ਵੀ ਆ ਬੱਚਿਆਂ ਦੀ ਲਾਈਫਸ ਨੂੰ ਇੰਪੈਕਟ ਕਰਨ ਲਈ।
ਤੇ ਮੈਂ ਜਿੱਦਾਂ ਐਜ਼ ਅ ਚਾਈਲਡ ਕਾਫੀ ਅਫੈਕਟਡ ਚਾਈਲਡ ਸੀਗੀ, ਕਿਉਂਕਿ ਮੈਂ ਪੜ੍ਹਾਈ 'ਚ ਮੇਰਾ ਬਿਲਕੁਲ ਰੁਝਾਨ ਨਹੀਂ ਸੀ, ਮੈਂ ਸਪੋਰਟਸ ਪਰਸਨ ਸੀਗੀ, ਐਥਲੀਟ ਸੀ, ਤੇ ਮੈਨੂੰ ਬੰਧਨ ਲੱਗਦਾ ਹੁੰਦਾ ਸੀ। ਤੇ ਮੈਂ ਸੋਚਿਆ ਕਿ ਮੈਂ ਬਾਕੀ ਬੱਚਿਆਂ ਨੂੰ ਨਾ ਉਹ ਚੀਜ਼ ਨਾ ਗੁਜ਼ਰਨ ਦਵਾਂ ਤੇ ਮੈਂ ਹੈਲਪ ਕਰਨਾ ਚਾਹੂੰਗੀ।
ਵਿੱਚੋਂ ਨਾ ਗੁਜ਼ਰਨ ਦੇਵਾਂ। ਹੂੰ ਹੂੰ ਹੂੰ
ਤੇ ਉਹਦੇ ਨਾਲ ਫਿਰ ਜਦੋਂ ਮੈਂ ਟੀਚਿੰਗ 'ਚ ਗਈ ਤਾਂ ਮੇਰਾ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਕਾਫੀ ਹੱਦ ਤੱਕ, ਕਿਉਂਕਿ ਉਹ ਮੇਰਾ ਜਿੱਦਾਂ ਹੋਮ ਸਕੂਲ ਹੀ ਸੀ, ਖੁਦ ਦਾ ਆਪਣਾ ਹੀ ਘਰ ਵਾਂਗੂ ਹੀ ਸੀ, ਤੇ ਮੈਂ ਬਹੁਤ ਸਾਰਾ ਕੁਝ ਐਕਸਪੈਰੀਮੈਂਟ ਕਰ ਪਾਈ, ਜਿਹੜਾ ਕਿ ਬਹੁਤ ਸਾਰੇ ਟੀਚਰਸ ਅਦਰਵਾਈਜ਼ ਨਹੀਂ ਕਰ ਪਾਉਂਦੇ, ਕਿਉਂਕਿ ਮੈਨੇਜਮੈਂਟ ਦਾ ਰੋਲ ਹੁੰਦਾ ਵਿੱਚ ਤੇ ਬਹੁਤ ਸਟ੍ਰਿਕਟਨੈਸ ਹੁੰਦੀ।
ਹੂੰ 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 ਰੋਲ ਹੁੰਦਾ ਵਿੱਚ। ਹੂੰ
ਤੇ ਆਈਬੀ ਕਰਦੇ ਕਰਦੇ ਮੈਨੂੰ ਇਹ ਵੀ ਸਮਝ ਆਇਆ ਕਿ ਇਹ ਆਈਬੀ ਦੀ ਜੋ ਫਿਲਾਸਫੀ ਹੈ, ਤੁਸੀਂ ਉਹ ਕਲਾਸਰੂਮ 'ਚ ਬੈਠ ਕੇ ਨਹੀਂ ਫੁੱਲਫਿਲ ਕਰ ਸਕਦੇ।
ਹੂੰ
ਉਹਨਾਂ ਦੀ ਫਿਲਾਸਫੀ ਬਹੁਤ ਅੱਛੀ ਹੈ। ਉਹ ਤਿੰਨ ਟਰਾਂਸਡਿਸਪਲਿਨਰੀ ਉਹਨਾਂ ਦੀਆਂ ਥੀਮਸ ਹੁੰਦੀਆਂ,
ਹੂੰ
ਤੇ ਉਹਦੇ ਅਕੋਰਡਿੰਗ ਉਹ ਸੋਚਦੇ ਆ ਕਿ ਬੱਚੇ ਦੀ ਸਾਰੀ ਸਾਈਕੋਲੋਜੀ ਅਸੀਂ ਹੋਲਿਸਟਿਕਲ ਉਹਨਾਂ ਦੀ ਪਰਸਨੈਲਿਟੀ ਨੂੰ ਡਿਵੈਲਪ ਕਰ ਸਕਦੇ ਹਾਂ, ਹਨਾ, which is otherwise also right.
ਹੂੰ ਹੂੰ
ਤੇ ਉਹ ਹਰ ਸਬਜੈਕਟ ਨੂੰ ਇੰਟਰਲਿੰਕ ਕਰਕੇ ਚੱਲਦੇ ਆ ਕਿ ਸਾਰੇ ਸਬਜੈਕਟ ਡਿਫਰੈਂਟ ਨਹੀਂ ਹੈਗੇ, ਸਿਰਫ ਅਰਥ, ਮੈਥਸ, ਨਿਊਮਰੇਸੀ ਤੇ ਲਿਟਰੇਸੀ ਨੂੰ ਅਲੱਗ ਮੰਨ ਕੇ ਚੱਲਦੇ ਆ, ਬਾਕੀ ਚੀਜ਼ਾਂ ਨੂੰ ਇੰਟਰਲਿੰਕ ਕਰ ਲੈਂਦੇ ਆ।
ਹੂੰ ਹੂੰ ਹੂੰ
ਤੇ ਮੈਨੂੰ ਬਹੁਤ ਅੱਛੀ ਲੱਗੀ ਇਹ ਚੀਜ਼ ਕਿ ਸਾਡੀ ਜਿਹੜੀ ਸਿਖਲਾਈ ਹੈ, ਉਹ ਸਾਡੀ ਐਕਚੁਅਲ ਜ਼ਿੰਦਗੀ ਦੇ ਨਾਲ ਉਹਨੂੰ ਕਨੈਕਟਡ, ਉਹਨੂੰ ਵੂਵਨ ਕਰਕੇ ਨਾਲ ਲੈ ਕੇ ਅਗਰ ਅਸੀਂ ਚੱਲਦੇ ਹਾਂ ਤੇ ਬਹੁਤ ਇਫੈਕਟਿਵ ਲਰਨਿੰਗ ਹੋ ਜਾਂਦੀ ਹੈ।
ਨਾਲ ਕਨੈਕਟਡ ਹੈ। ਹੂੰ ਹੂੰ ਇਫੈਕਟਿਵ। ਤੇ ਤੁਸੀਂ ਫਿਰ ਟੀਚਿੰਗ ਵੀ ਛੱਡਤੀ, ਹਨਾ?
ਟੀਚਿੰਗ, ਹਾਂਜੀ, ਜਿੱਦਾਂ ਮੈਂ ਕਿਹਾ ਕਿ ਲਿਮਿਟੇਸ਼ਨਸ ਕਾਫੀ ਹੁੰਦੀਆਂ, ਕਿਉਂਕਿ ਟੀਚਿੰਗ ਮੈਂ ਤਾਂ ਛੱਡੀ ਕਿਉਂਕਿ ਮੈਂ ਕਾਫੀ ਗਿਲਟ ਟ੍ਰਿਪ 'ਚ ਚਲੀ ਜਾਂਦੀ ਸੀ ਕਿ ਜਿੰਨਾ ਐਕਚੁਅਲ 'ਚ ਮੈਂ ਇੰਪੈਕਟ ਕਰਨਾ ਚਾਹੁੰਦੀ ਹਾਂ, ਕਿਸੇ ਬੱਚੇ ਨੂੰ ਹੈਲਪ ਕਰਨਾ ਚਾਹੁੰਦੀ ਹਾਂ, ਉਹ ਨਹੀਂ ਹੋ ਪਾਉਂਦਾ, ਕਿਉਂਕਿ ਇੰਨੇ ਸਾਰੇ ਸਬਜੈਕਟਸ ਹੈ, ਬੱਚਾ ਇੱਕੋ ਹੀ ਸੀਟ 'ਤੇ ਬੈਠਾ, ਇੱਕੋ ਹੀ ਕਮਰੇ 'ਚ ਬੈਠਾ ਹੈ, ਤੁਹਾਡੇ ਕੋਲ 35 ਮਿੰਟ ਆ, ਹਨਾ, ਆਪਣਾ ਉਹ ਕਰਨ ਵਾਸਤੇ।
ਹੂੰ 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 ਹੂੰ
ਮੇਰਾ ਨਾ ਜਿਹੜਾ ਟੀਚਿੰਗ ਦਾ ਤਰੀਕਾ ਹੁੰਦਾ ਸੀ ਕਿ ਮੈਂ ਬਹੁਤ ਘੱਟ ਟਾਈਮ ਸਬਜੈਕਟਿਵ ਪੜ੍ਹਾਉਂਦੀ ਸੀ, ਜ਼ਿਆਦਾ time it would be talk about, ਹਾਂ, ਐਕਸਪੀਰੀਐਂਸ਼ੀਅਲ, ਉਹਨਾਂ ਦਾ ਮੋਰ ਆਫ ਉਹਨਾਂ ਦੀ ਨਿੱਜੀ ਜ਼ਿੰਦਗੀ, ਉਹਨਾਂ ਦੀ ਪਰਸਨੈਲਿਟੀ, ਕੀ ਵੈਲਿਊਜ਼, ਕੀ ਗੁਣ ਉਹ ਲੈ ਪਾ ਰਹੇ ਨੇ, ਜਾਂ ਅਦਰਵਾਈਜ਼ ਕੀ ਮੈਟਰ ਕਰਦਾ ਐਕਚੁਅਲ 'ਚ ਜ਼ਿੰਦਗੀ ਦੇ ਵਿੱਚ।
experiential. ਅੱਛਾ। ਹੂੰ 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 ਹੂੰ
ਔਰ ਮੇਰੇ ਹੁਣ ਬਹੁਤ ਸਾਰੇ ਸਟੂਡੈਂਟਸ ਜਦੋਂ ਮੇਰੇ ਨਾਲ ਕਨੈਕਟ ਕਰਦੇ ਆ, ਵਾਪਸ ਮੇਰੇ ਨਾਲ ਗੱਲਬਾਤ ਕਰਦੇ ਆ, ਤੇ ਉਹਨਾਂ ਨੂੰ ਉਹ ਪਲ ਜ਼ਿਆਦਾ ਵਧੀਆ ਲੱਗੇ ਰਾਦਰ then English. ਉਹ ਕਹਿੰਦੇ ਤੁਹਾਡੇ ਤੋਂ ਅਸੀਂ ਜ਼ਿੰਦਗੀ ਬਾਰੇ ਜ਼ਿਆਦਾ ਸਿੱਖਿਆ ਰਾਦਰ then ਸਬਜੈਕਟ ਬਾਰੇ ਘੱਟ।
ਇੰਗਲਿਸ਼, ਸਿੱਖਿਆ ਇਹ ਚੀਜ਼ਾਂ, ਹਾਂ, ਸਬਜੈਕਟਸ ਬਾਰੇ ਘੱਟ, ਹਨਾ?
ਤੇ ਮੈਨੂੰ ਫਿਰ ਇਹ ਚੀਜ਼ ਮੇਰੇ ਨਾਲ ਰਹਿ ਗਈ ਕਿ ਮੈਂ ਕਾਫੀ ਜ਼ਿਆਦਾ ਡਿਪਰੈਸਿਵ ਸਟੇਟ ਆਫ ਮਾਈਂਡ 'ਚ ਚਲੀ ਗਈ ਸੀ ਕਿ ਅਸੀਂ ਐਕਚੁਅਲ 'ਚ ਕੀ ਕਰਨਾ ਚਾਹ ਰਹੇ ਹਾਂ, ਔਰ ਇਹ ਸਭ ਨਕਲੀ ਲੱਗਦਾ ਸੀ।
ਹਾਂ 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 ਹੂੰ ਹੂੰ ਹੂੰ
ਸਕੂਲ ਸਿਸਟਮ, ਬੱਚੇ ਆ ਰਹੇ ਆ, ਆ ਕੇ ਬੈਠ ਗਏ, ਤੁਹਾਨੂੰ ਹਾਂਜੀ ਮੈਮ, ਨਾ ਜੀ ਮੈਮ, ਮੈਨੂੰ ਇਹ ਨਕਲੀ ਲੱਗਣ ਲੱਗ ਗਿਆ ਸੀ ਬਹੁਤ ਸਾਰਾ।
ਹਾਂ
ਮੈਂ ਕਿ ਇਹ ਬੱਚਾ ਨਾ ਨਿਕਲ ਨਹੀਂ ਪਾ ਰਿਹਾ ਰੀਅਲ।
ਹੂੰ ਹੂੰ ਆਪਣੇ ਰੀਅਲ ਲਾਈਫ ਜੋ ਐਕਸਪੀਰੀਐਂਸਸ ਨੇ, ਉਹ ਤੁਹਾਨੂੰ ਨਾਲ ਸ਼ੇਅਰ ਹੀ ਨਹੀਂ ਕਰ ਰਿਹਾ ਹੈਗਾ, ਹਨਾ?
ਹਾਂਜੀ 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 ਹਾਂਜੀ।
ਤੁਹਾਡਾ ਐਕਸਪੀਰੀਅੰਸ ਆਪਣੇ ਬੱਚਿਆਂ ਨਾਲ ਕਿਵੇਂ? ਪਹਿਲਾਂ ਦੱਸੋ ਆਪਣੇ ਤੁਹਾਡੇ ਬੱਚਿਆਂ ਦੀ ਉਮਰ ਕੀ ਹੈ ਤੇ ਤੁਸੀਂ ਕਦੋਂ ਤੋਂ ਸ਼ੁਰੂ ਕੀਤੀ ਹੋਮਸਕੂਲਿੰਗ ਤੇ ਤੁਹਾਡਾ ਐਕਸਪੀਰੀਅੰਸ ਕੀ ਰਿਹਾ ਇਹਨੂੰ ਲੈ ਕੇ?
ਓਕੇ, ਰਾਈਟ। ਮੇਰੇ ਬੱਚੇ ਹੁਣ ਹੈਗੇ ਆ ਜੀ 3 ਐਂਡ 5।
ਓਕੇ।
ਤੇ ਮੈਂ ਇਹਨਾਂ ਨੂੰ ਮੇਰੀ ਜਰਨੀ ਜਿੱਦਾਂ ਕਹੀਏ ਨਾ ਕਿ ਵਿਦਇਨ ਈਅਰ ਵੀ, ਅਗਰ ਜਨਵਰੀ 'ਚ ਪੁੱਛਦੇ ਤਾਂ ਕੁਝ ਹੋਰ ਸੀ, ਹੁਣ ਹਾਂ, ਬਹੁਤ ਬਹੁਤ ਇਹ ਲਰਨਿੰਗ ਪਾਥ ਤੇ ਹੀ ਆ ਮੈਂ ਵੀ, ਜਿੱਦਾਂ ਕਹਿ ਲਓ।
ਚੇਂਜ ਹੁੰਦੀ ਰਹਿੰਦੀ ਹੈ। ਯਾ। ਹੂੰ ਹੂੰ
ਤੇ ਪਹਿਲੇ ਮੈਂ ਸੋਚਿਆ ਸੀ ਕਿ ਟਰੈਵਲ ਕਰਦੇ ਕਰਦੇ ਅਸੀਂ ਬੱਚਿਆਂ ਨੂੰ ਕੁਝ ਸਿਖਾਉਂਗੇ, ਹਨਾ। ਫਿਰ ਸਮਝ ਆਇਆ ਕਿ ਬੱਚੇ ਆਲਸੋ ਨੀਡ ਸਟੇਬਿਲਿਟੀ ਤੇ ਉਹਨਾਂ ਨੂੰ ਮਤਲਬ ਰੂਟੀਨ ਚਾਹੀਦੀ ਹੁੰਦੀ ਹੈ, ਡੇਲੀ ਰਿਦਮ ਚਾਹੀਦੀ ਹੁੰਦੀ ਹੈ।
ਹੂੰ
ਤੇ ਫਿਰ ਸਮਝ ਆਇਆ, ਅੱਛਾ, ਮੈਂ ਬੀਇੰਗ ਐਨ ਇੰਗਲਿਸ਼ ਟੀਚਰ ਮੈਨੂੰ ਥੋੜ੍ਹਾ ਜਿਹਾ ਇਹ ਡਰ ਸੀ ਕਿ ਬੱਚੇ, ਜਿੱਦਾਂ ਹਰ ਕਿਸੇ ਨੂੰ ਹੁੰਦਾ ਕਿ ਅੱਛੀ ਲੈਂਗੁਏਜ ਸਿੱਖ ਜਾਣ, ਇੰਗਲਿਸ਼ ਜਾਂ ਹਨਾ, ਪਿੱਛੇ ਨਾ ਰਹਿ ਜਾਣ।
ਹੂੰ ਹੂੰ
ਤੇ ਮੈਂ ਆਪਣੇ ਫਸਟ ਪਹਿਲਾ ਚਾਈਲਡ ਸੀ ਜਿਹੜਾ ਮੇਰਾ, ਪਹਿਲੇ ਬੇਟੇ ਨੂੰ ਮੈਂ ਬਹੁਤ ਜਲਦੀ ਉਹਨੂੰ ਸਿਖਾਉਣ ਲੱਗ ਗਈ ਸੀ ਕੁਛ ਨਾ ਕੁਛ, ਪਰ ਮੈਨੂੰ ਉਹ ਸਹੀ ਨਹੀਂ ਸੀ ਲੱਗਦਾ ਕਿਉਂਕਿ ਉਹ ਨੈਚੁਰਲੀ ਨਹੀਂ ਉਹ ਕਰਨਾ ਚਾਹ ਰਿਹਾ ਸੀ।
ਹੂੰ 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 ਹੂੰ
ਤੇ ਪੇਰੈਂਟਿੰਗ ਕਰਦੇ ਕਰਦੇ ਮੈਨੂੰ ਇਹ ਸਮਝ ਆਈ ਕਿ ਲਰਨਿੰਗ ਦਾ ਪ੍ਰੋਸੈਸ ਵੀ ਨੈਚੁਰਲੀ ਬਹੁਤ ਅਲੱਗ ਹੈ।
ਹੂੰ ਹੂੰ
ਤੁਸੀਂ ਬੈਠ ਕੇ ਕਿਸੇ ਨੂੰ ਨਹੀਂ ਸਿਖਾ ਸਕਦੇ ਕਿ ਇਹ ਐਦਾਂ ਏ ਲਿਖ, ਐਦਾਂ ਬੀ ਲਿਖ ਜਾਂ ਇਹਦੀ ਹਨਾ ਵੋਕੈਬੂਲਰੀ ਐਦਾਂ।
ਹੂੰ ਹੂੰ ਹੂੰ
Till the age of 6 at least ਤੁਸੀਂ ਇਹ ਚੀਜ਼ਾਂ ਦੇ ਵਿੱਚ ਬਿਲਕੁਲ ਨਹੀਂ ਪੈਣਾ ਨਹੀਂ ਚਾਹੀਦਾ।
ਨਹੀਂ ਸਿਖਾ ਸਕਦੇ। ਹੂੰ ਹਾਂ ਹੂੰ
ਬੱਚਾ ਸਿੱਖ ਸਕਦਾ, ਬੱਚਾ ਬਹੁਤ ਜ਼ਿਆਦਾ ਕੁਝ ਸਿੱਖ ਸਕਦਾ ਬਹੁਤ ਜਲਦੀ ਅਰਲੀ ਏਜ ਦੇ ਵਿੱਚ। ਜਿੱਦਾਂ ਕਹਿੰਦੇ ਆ ਨਾ ਕਿ ਬੱਚਾ ਸੁਪਰ ਮਾਈਂਡ ਹੁੰਦਾ ਇਨ ਹਿਸ ਇਨੀਸ਼ੀਅਲ, ਉਹ ਇਹ ਚੀਜ਼ਾਂ ਉਹਦੀ ਜ਼ਿੰਦਗੀ ਦੇ ਵਿੱਚ ਨਹੀਂ ਧਕੇਲਣੀਆਂ ਚਾਹੀਦੀਆਂ।
ਹੂੰ ਹਾਂ, ਪਰ ਆਪਾਂ ਨੂੰ ਜ਼ਬਰਦਸਤੀ ਕਰਕੇ ਉਹਨੂੰ ਉਹ ਤੇ ਡੋਲਣਾ ਨਹੀਂ ਹੈ ਚੀਜ਼ਾਂ ਨੂੰ ਤੁਸੀਂ। ਹੂੰ ਹੂੰ
ਉਹਦਾ ਇਹ ਭਰਨਾ ਨਹੀਂ ਚਾਹੀਦਾ ਸਾਨੂੰ ਲਿਟਰੇਸੀ ਜਾਂ ਨਿਊਮਰੇਸੀ ਦੇ ਨਾਲ ਜਾਂ ਇਹ ਪੜ੍ਹਾਈ ਦੇ ਨਾਲ, ਐਜੂਕੇਸ਼ਨ ਦੇ ਨਾਲ, ਜਿਹੜਾ ਅਸੀਂ ਕਹਿੰਦੇ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਸਸਟੇਨ ਕਰਨ ਲਈ ਲਾਈਫ ਦੇ ਵਿੱਚ।
ਹੂੰ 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 ਹੂੰ
ਮੈਂ ਹੁਣ ਇਹ ਸਮਝ ਪਾਈ ਹਾਂ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੱਲਾ ਇੱਕ ਜਿੱਦਾਂ ਕਿਉਂ ਅਸੀਂ ਇਹ ਪਾਥ ਚੂਜ਼ ਕੀਤਾ ਕਿ ਜਿਹੜੀ ਐਜੂਕੇਸ਼ਨ ਹੈ, ਇਹ ਤੁਹਾਨੂੰ ਇਨੇਬਲ ਕਰਦੀ ਹੈ ਟੂ ਅਰਨ ਮਨੀ, ਸਾਡੇ ਲਈ ਜੋ ਕਿ ਹੁਣ ਨਹੀਂ ਜ਼ਰੂਰੀ ਨਹੀਂ ਹੈ, ਇੰਪੋਰਟੈਂਟ ਨਹੀਂ ਹੈ। ਤੇ ਬੱਚੇ ਦੀਆਂ ਅਦਰ ਸਕਿੱਲਸ ਨੂੰ ਹੋਨ ਕਰਨ ਵਾਸਤੇ ਉਹਦੀ ਹੋਲਿਸਟਿਕ ਜਿਹੜੀ ਡਿਵੈਲਪਮੈਂਟ ਆਈਬੀ ਕਹਿੰਦਾ ਹੈ, ਉਹ ਐਕਚੁਅਲ ਚ ਲੈਟਿੰਗ ਦ ਚਾਈਲਡ ਬੀ ਦੇ ਵਿੱਚ ਹੁੰਦੀ ਹੈ।
ਹਾਂ, ਕੱਲ ਵੀ ਮੈਂ ਇੱਕ ਹੋਮ ਸਕੂਲਿੰਗ ਪੇਰੈਂਟ ਸਾਡੇ ਇੱਥੇ ਵਰਕਸ਼ਾਪ ਤੇ ਆਏ ਸੀਗੇ ਨਾ, ਉਹ ਵੀ ਇਹ ਗੱਲ ਨੂੰ ਬਾਰ-ਬਾਰ ਰਿਪੀਟ ਕਰ ਰਹੇ ਸੀਗੇ। ਉਹਨਾਂ ਦਾ ਬੇਟਾ ਮੈਨੂੰ ਲੱਗਦਾ 4 ਸਾਲ, 3.5, 4 ਸਾਲ ਦਾ ਹੈ, ਤੇ ਉਹ ਇਹੀ ਕਹਿ ਰਹੇ ਸੀ, ਕੁਛ ਨਾ ਸਿਖਾਓ।
ਕੁਛ ਨਾ ਸਿਖਾਓ।
ਕਹਿੰਦੇ ਜਿਹੜੀ homeschooling, it is all about parents learning things rather than ਕਿ ਬੱਚੇ ਦੇ ਤੁਹਾਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾਏ। ਬੱਚਿਆਂ ਦਾ ਸਿਰਫ ਬੀਇੰਗ, ਉਹ ਤਾਂ ਸਿੱਖੇ ਸਿਖਾਏ ਹੁੰਦੇ ਨੇ ਉਸ ਤਰੀਕੇ ਦੇ ਨਾ।
Exactly, they are very intelligent. ਅਸੀਂ ਫਿਰ ਨਾ ਮਦਰ ਨੇਚਰ ਜਾਂ ਕ੍ਰੀਏਟਰ ਤੇ ਕੁਐਸਚਨ ਕਰ ਦਿੰਨੇ ਆ ਕਿ ਤੂੰ ਤੇ ਬੁੱਧੂ ਬੱਚੇ ਭੇਜੇ ਆ, ਅਸੀਂ ਸਾਰਾ ਕੁਝ ਉਹਨੂੰ ਸਿਖਾਉਣ ਵਾਲੇ। ਤੇ ਅਗਰ ਅਸੀਂ ਆਪਣੇ ਆਪ ਨੂੰ ਪੁੱਛੀਏ, ਤੁਹਾਨੂੰ ਕਿੰਨਾ ਕੁ ਕੀ ਕੁਛ ਆਂਦਾ, ਹਨਾ? ਸਾਨੂੰ ਆਪਣੇ ਬਾਰੇ ਹੀ ਨਹੀਂ ਕੁਝ ਪਤਾ ਹੁੰਦਾ ਤੇ ਅਸੀਂ ਬੱਚੇ ਨੂੰ ਸਿਖਾਉਣ ਲੱਗ ਜਾਂਦੇ ਹਾਂ।
ਨਹੀਂ, ਇਹਦਾ ਮੈਂ ਐਗਜ਼ਾਮਪਲ ਮੈਂ ਦਊਂਗੀ। ਸਾਡੇ ਫਾਰਮ ਤੇ ਨਾ ਪਪੀਜ਼ ਹੋਏ ਨੇ, ਤਿੰਨ ਪਪੀਜ਼ ਹੈ ਨਾ, ਤੇ ਉਹ ਹੁਣ ਮਹੀਨੇ ਸਵਾ ਮਹੀਨੇ ਦੇ ਨੇ, ਤਾਂ ਹੁਣ ਉਹ ਚੱਲਣ ਲੱਗੇ। ਤਾਂ ਮੈਨੂੰ ਨਾ ਬੜੀ ਉਹ ਪਰੇਸ਼ਾਨੀ ਹੁੰਦੀ ਆ ਉਹਨਾਂ ਨੂੰ ਦੇਖ ਕੇ, ਆਪਣੀ ਮਾਂ ਪਿੱਛੇ ਚਲੇ ਗਏ। ਮੈਂ ਕਿਹਾ ਫਾਰਮ ਤੋਂ ਬਾਹਰ ਨਿਕਲ ਗਏ, ਹਨਾ। ਮੈਂ ਮਤਲਬ ਕਹਿਣਾ ਸ਼ੁਰੂ ਕਰ ਦਿੰਦੀ, ਉਹ ਗੁੰਮ ਜਾਣਗੇ ਉਹ ਕਿਤੇ। ਤੇ ਮੈਨੂੰ ਮੇਰਾ ਬ੍ਰਦਰ ਕਹਿੰਦਾ ਰਹੇਗਾ ਕਿ ਨਹੀਂ, ਇਹਨਾਂ ਨੇ ਆਪੇ ਸਿੱਖ ਜਾਣਾ ਹੈ, ਹਨਾ। ਤੇ ਮੈਂ ਕਹੂੰਗੀ, ਨਹੀਂ, ਇਹ ਬਹੁਤ ਛੋਟੇ ਨੇ ਪਪੀਜ਼, ਕਿਤੇ ਗੁੰਮ ਜਾਣਗੇ, ਕਿਤੇ ਫਸ ਜਾਣਗੇ, ਹਨਾ। ਪਰ ਮੈਂ ਦੇਖਿਆ ਪਿਛਲੇ 1-1.5 ਹਫ਼ਤੇ ਵਿੱਚ ਉਹ ਜਿੱਥੇ ਮਰਜ਼ੀ ਚਲੇ ਜਾਣ, ਉਹ ਮੁੜੇ ਆਉਂਦੇ ਆ, ਵਾਪਸ ਆ ਜਾਂਦੇ ਆ, ਹਨਾ।
ਵਾਪਸ
ਤੇ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਫੂਡ ਕਿੱਥੋਂ ਮਿਲਣਾ ਹੈ, ਹਨਾ। ਉਹਨਾਂ ਨੇ ਦਰਵਾਜ਼ੇ ਤੇ ਖੜੇ ਹੋ ਜਾਣਾ ਫੂਡ ਦੇ ਟਾਈਮ ਤੇ। ਉਹਨਾਂ ਨੂੰ ਪਤਾ ਉਹਨਾਂ ਨੂੰ ਦੁੱਧ ਕਿੱਥੋਂ ਮਿਲਣਾ ਹੈ, ਹਨਾ। ਤੇ ਉਹਨਾਂ ਨੂੰ ਸੌਣ ਦਾ ਟਾਈਮ ਹੈਗਾ ਆਪਣਾ ਬੰਨਿਆ ਹੋਇਆ ਉਹਨਾਂ ਨੇ। ਤੇ ਜਦੋਂ ਕਿਤੇ ਫਸ ਜਾਣ ਤਾਂ ਚੀਕਾਂ ਛੱਡ ਦਿੰਦੇ ਆ। ਮਤਲਬ ਉਹਨਾਂ ਦਾ ਉਹ ਵੀ ਹੈਗਾ, ਸਰਵਾਈਵਲ ਸਕਿੱਲ ਵੀ ਹੈਗੇ ਨੇ ਉਹਨਾਂ ਵਿੱਚ, ਹਨਾ।
ਜਦੋਂ ਹੈਲਪ ਚਾਹੀਦੀ ਆ ਉਹਨਾਂ ਨੂੰ। Survival skill ਵੀ ਹੈਗਾ।
ਤਾਂ ਮੈਂ ਦੇਖਦੀ ਹਾਂ, ਮੈਂ ਕਿਹਾ ਜੇ ਤੁਸੀਂ ਨਾ ਇੰਟਰਫੀਅਰ ਕਰੋ, ਐਵਰੀਥਿੰਗ is perfect. ਹਨਾ, ਵੀ ਤੁਹਾਨੂੰ ਵਿੱਚ ਕਰਨ ਦੀ ਲੋੜ ਹੀ ਨਹੀਂ ਹੈਗੀ, ਇੰਟਰਫੇਰੈਂਸ ਕਰਨ ਦੀ ਲੋੜ ਹੀ ਨਹੀਂ ਹੈਗੀ। ਤੇ ਇਹੀ ਚੀਜ਼ ਆਪਣੇ ਮਨੁੱਖਾਂ ਦੇ ਬੱਚਿਆਂ ਤੇ ਵੀ ਲਾਗੂ ਹੁੰਦੀ ਹੈ ਮੈਨੂੰ ਲੱਗਦਾ ਕਿਤੇ ਨਾ ਕਿਤੇ, ਕਿ ਪੇਰੈਂਟਸ ਨੂੰ ਸਿਰਫ ਉਹਨੂੰ let go ਕਰਨਾ ਚਾਹੀਦਾ ਹੈ।
Let go ਕਰਨਾ ਚਾਹੀਦਾ, ਸਿਰਫ ਲਰਨਿੰਗ 'ਚ ਨਹੀਂ, ਅਦਰਵਾਈਜ਼ ਇਨ ਲਾਈਫ ਦੇ ਵਿੱਚ ਵੀ। ਮੈਂ ਇਹ ਚੀਜ਼ ਖੁਦ ਐਕਸਪੀਰੀਅੰਸ ਵੀ ਕੀਤੀ ਹੈ ਕਿ ਜਿੰਨਾ ਤੁਸੀਂ ਬੱਚੇ ਦੇ ਉਹਦੀ ਡੇਲੀ ਰੂਟੀਨ ਦੇ ਵਿੱਚ ਜਿੰਨਾ ਘੱਟ ਇੰਟਰਫੇਅਰ ਕਰੋਗੇ ਨਾ, ਉਨਾ ਜ਼ਿਆਦਾ ਅੱਛਾ ਹੈ, ਉਨਾ ਜ਼ਿਆਦਾ ਬੱਚਾ ਕੌਨਫੀਡੈਂਟ ਹੁੰਦਾ ਹੈ, ਉਨਾ ਜ਼ਿਆਦਾ ਉਹਨੂੰ ਆਪਣੇ ਬਾਰੇ ਪਤਾ ਚੱਲਦਾ ਹੈ ਔਰ ਉਨਾ ਜ਼ਿਆਦਾ ਉਹ ਓਵਰਆਲ ਕੀ ਕਹਿੰਦੇ ਆ, ਚੀਜ਼ਾਂ ਨੂੰ ਸਮਝਣ ਚ ਕਾਬਿਲ ਹੁੰਦਾ ਹੈ।
ਇੰਟਰਫੇਅਰ ਕਰੋ। ਕਾਮਯਾਬ ਹੁੰਦਾ ਹੈ, ਯਾ।
ਹਾਂਜੀ।
ਤੇ ਮੈਨੂੰ ਇੱਕ ਚੀਜ਼ ਹੋਰ ਦੱਸੋ, ਆਪਾਂ ਜਦੋਂ ਕੱਲ ਗੱਲ ਕਰ ਰਹੇ ਸੀਗੇ, ਤੁਸੀਂ ਗੱਲ ਕੀਤੀ ਸੀਗੀ ਕਿ ਜਿਹੜਾ ਹੋਮ ਸਕੂਲਿੰਗ ਹੈ, ਇਹ ਕਈ ਵਾਰ ਨਾ ਟੂ ਮੱਚ ਹੋ ਜਾਂਦਾ ਹੈ। ਮਤਲਬ ਇੱਕ ਤਾਂ ਸਕੂਲ ਹੁੰਦਾ ਹੈ, ਪ੍ਰੋਪਰ ਸਕੂਲ, ਫਿਰ ਇੱਕ ਕੰਪਲੀਟ ਹੋਮ ਸਕੂਲਿੰਗ, ਹਨਾ। ਇਹਦਾ ਕੋਈ ਜਿਹੜਾ ਆਪਾਂ ਹਾਈਬ੍ਰਿਡ ਮਾਡਲ ਦੀ ਗੱਲ ਕਰੀਏ, ਜਿਵੇਂ ਆਪਾਂ ਕੋਵੇਦਾ ਦੀ ਵੀ ਗੱਲ ਕੀਤੀ ਸੀ ਵੀ Coveda is kind of a hybrid model, ਹੈ ਨਾ, ਜਿੱਥੇ ਕਿ ਪੈਟਰਨ ਉਹੀ ਯੂਜ਼ ਕੀਤਾ ਜਾਂਦਾ ਹੈ, ਪਰ ਬੱਚੇ ਉੱਥੇ ਜਾਂਦੇ ਨੇ, ਬਟ ਉਹਨਾਂ ਨੂੰ ਜ਼ਬਰਦਸਤੀ ਨਹੀਂ ਬਿਠਾਇਆ ਜਾਂਦਾ, ਜ਼ਬਰਦਸਤੀ ਨਹੀਂ ਸਿਖਾਇਆ ਜਾਂਦਾ।
ਐਦਾਂ ਦਾ ਕੋਈ ਤੁਹਾਡਾ ਵੀ ਮੈਨੂੰ ਲੱਗਦਾ ਆਹ ਜਗ੍ਹਾ ਤੇ ਜਾਂ ਤੁਸੀਂ ਦੂਜੀ ਆਪਣੀ ਜਗ੍ਹਾ ਤੇ ਕਹਿ ਰਹੇ ਸੀਗੇ, ਕੁਝ ਫਿਊਚਰ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, because ਤੁਹਾਡਾ ਐਜੂਕੇਸ਼ਨ ਦਾ ਬੈਕਗ੍ਰਾਉਂਡ ਹੈ।
ਜੀ।
ਉਹਦੇ ਬਾਰੇ ਦੱਸੋ, ਤੁਹਾਡੇ ਕੀ ਪਲਾਨਸ ਨੇ ਤੇ ਤੁਹਾਡੀ ਥਾਟ ਕੀ ਹੈ ਹਾਈਬ੍ਰਿਡ ਮਾਡਲ ਨੂੰ ਲੈ ਕੇ?
ਹਾਂਜੀ, ਮੈਨੂੰ ਇਹ ਚੀਜ਼ ਇੱਕ ਸਮਝ ਆ ਗਈ ਹੈ ਕਿ ਸਾਨੂੰ ਬੱਚਿਆਂ ਨੂੰ ਬੱਚੇ ਚਾਹੀਦੇ ਆ, ਤੇ ਅਗਰ ਤੁਸੀਂ ਹੋਮ ਸਕੂਲ ਜਾਂ ਅਨਸਕੂਲ ਵੀ ਕਰਦੇ ਹੋ ਤੇ ਚਿਲਡਰਨ ਸਟਿਲ ਨੀਡ ਚਿਲਡਰਨ, ਤੇ ਤੁਸੀਂ ਉਹਨਾਂ ਨੂੰ ਕਿੰਨੇ ਕੁ ਸਿਬਲਿੰਗਸ ਦੇ ਸਕਦੇ ਆ, ਹਨਾ? ਤੇ ਹੁਣ ਬੱਚੇ ਸਾਰੇ ਚਲੇ ਗਏ ਸਕੂਲਾਂ 'ਚ, ਉਹ ਆਉਂਦੇ ਆ ਛੁੱਟੀਆਂ, ਸ਼ਾਮੀ ਛੁੱਟੀ ਹੁੰਦੀ ਹੈ ਤੇ ਟਿਊਸ਼ਨ 'ਚ, ਬੱਚੇ ਫ੍ਰੀ ਨਹੀਂ ਹੈਗੇ। ਔਰ ਤਾਂ ਕਰਕੇ ਮੇਰਾ ਜੋ ਖਿਆਲ ਬਣਿਆ ਸੀ ਉਹ ਇਹ ਸੀ ਕਿ ਅਸੀਂ ਹਰ ਕਿਸੇ ਦਾ ਅਲੱਗ ਰੀਜ਼ਨ ਹੁੰਦਾ ਹੈ ਹੋਮ ਸਕੂਲ ਕਰਨ ਦਾ, ਤੇ ਅਸੀਂ ਉਹਨੂੰ ਫੁੱਲਫਿਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਣੇ ਤਰੀਕੇ 'ਚ।
ਓਕੇ।
ਸਿਮਿਲਰਲੀ ਮੈਂ ਚਾਹੁੰਦੀ ਸੀ ਕਿ ਬੱਚੇ ਨੇਚਰ ਦੇ ਕਲੋਜ਼ ਰਹਿਣ ਤੇ ਬੱਚਿਆਂ ਦੇ ਵਿੱਚ ਰਹਿਣ, ਤੇ ਅਸੀਂ ਉਹਨਾਂ ਨੂੰ ਥੋੜੀ ਡਾਇਰੈਕਸ਼ਨ ਦਿੰਦੇ ਰਹੀਏ ਇਨ ਟਰਮਸ ਆਫ ਵੈਲਿਊਜ਼। ਉਹ ਅਸੀਂ ਉਹਨੂੰ ਟਰਮ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਉਹਨਾਂ ਨੂੰ ਰਿਲੀਜੀਅਸ ਵੈਲਿਊਜ਼ ਦੇ ਰਹੇ ਹਾਂ ਕਿ ਮੋਰਲ ਬੇਸਿਸ ਸਪਿਰਚੁਅਲਿਟੀ, ਉਹ ਨਹੀਂ ਕਿ, ਪਰ ਇੱਥੇ ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਬੱਚਾ ਫ੍ਰੀ ਫੀਲ ਕਰੇ, ਉਹਨੂੰ ਅਸੀਂ ਐਨਵਾਇਰਮੈਂਟ ਕ੍ਰੀਏਟ ਕਰਕੇ ਦੇ ਦਈਏ, ਸਾਰੀਆਂ ਚੀਜ਼ਾਂ ਉਹਨੂੰ ਪ੍ਰੋਵਾਈਡ ਕਰ ਦਈਏ, ਤੇ ਉਹ ਆਪਣੀ ਕਿਉਰਿਓਸਿਟੀ ਤੇ ਆਪਣੀ ਸੈਂਸਸ ਦੇ ਨਾਲ ਕਿੱਧਰ ਉਹਦਾ ਰੁਝਾਨ ਜਾ ਰਿਹਾ, ਕੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਉੱਧਰ ਜਾਣ ਦਈਏ, ਵਿਦ ਅ ਵੈਰੀ ਜਿੱਦਾਂ ਕਹਿ ਲਈਏ ਨਾ ਕਿ fine and invisible boundaries.
ਉੱਧਰ ਜਾਣ ਦਈਏ। Boundaries, okay okay okay.
ਤੇ ਉਹਦੇ ਵਿੱਚ ਫਿਰ ਅਸੀਂ ਕੋਸ਼ਿਸ਼ ਕਰਨਾ ਚਾਹੁੰਦੇ ਹਾਂ ਕਿ ਬੱਚੇ ਜਿੱਦਾਂ ਵੀ ਆਰ ਇਨਸਪਾਇਰਡ, ਹਨਾ, ਸਪਿਰਚੁਅਲ ਵੈਲਿਊਜ਼ ਹੋ ਗਈਆਂ, ਤੁਹਾਡੀ ਲਰਨਿੰਗਸ ਹੋ ਗਈਆਂ, ਸਾਰੇ ਵਰਲਡ ਵਾਈਡ ਲਰਨਿੰਗਸ ਹੋ ਗਈਆਂ, ਫਿਜ਼ੀਕਲ, ਕਿਉਂਕਿ ਬਹੁਤ ਛੋਟਾ ਬੱਚਾ ਫਿਜ਼ੀਕਲ ਤੋਂ ਹੀ ਸਿੱਖਦਾ, ਉਹ ਬੋਲ ਕੇ ਕੁਝ ਨਹੀਂ ਸਿੱਖ ਸਕਦਾ। ਕਾਰਪੈਂਟਰੀ ਹੋ ਗਈ, ਪੋਟਰੀ ਹੋ ਗਈ, ਕਲੇ ਮਾਡਲਿੰਗ ਹੋ ਗਈ, ਜਾਂ ਇਦਾਂ ਦੀਆਂ ਕਿਸੇ ਵੀ ਪੇਂਟਿੰਗ, ਕੁਝ ਵੀ ਉਹ ਕ੍ਰੀਏਟ ਕਰਕੇ ਦੇਖੇ ਕਿ ਵੀ ਮੈਂ ਕੀ ਕਰਨਾ ਚਾਹੁੰਦਾ। Boys are mostly physically active, they want to run, jump, climb, ਹਨਾ? ਤੇ ਤਾਂ ਕਰਕੇ ਅਸੀਂ ਇੱਥੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਲਈ ਇੱਕ ਨੇਚਰ ਦੇ ਵਿੱਚ ਹੀ, surrounded with good air, fresh air and soil.
And outside city, ਕਿਉਂਕਿ ਸਿਟੀ ਵਿੱਚ ਬਹੁਤ ਜ਼ਿਆਦਾ ਕੰਜੈਸ਼ਨ ਹੋ ਗਈ ਹੈ।
Outside the city ਬਹੁਤ ਕੰਜੈਸ਼ਨ, ਤੇ ਨਾ ਚਾਹੁੰਦੇ ਹੋਏ ਵੀ ਨਾ ਬੱਚੇ ਨੂੰ ਸਿਟੀ ਇਨਫਲੂਐਂਸ ਹੋ ਜਾਂਦਾ ਹੈ।
ਕਰ ਜਾਂਦੀ, ਹਾਂ।
ਉਹ ਬ੍ਰਾਂਡਸ, ਮੈਂ ਹੁਣੇ ਜੌਬ ਛੱਡੀ ਹੈ ਪਿਛਲੇ ਥੋੜੇ ਜਿਹੇ ਮਹੀਨੇ ਪਹਿਲਾਂ, ਤੇ ਉੱਥੇ ਮੈਨੂੰ ਬਿਲਕੁਲ ਸੰਤੁਸ਼ਟੀ ਨਹੀਂ ਮਿਲਦੀ ਸੀ ਟੀਚਿੰਗ ਦੇ ਵਿੱਚ। ਤੇ ਉੱਥੇ ਮੈਂ ਬੱਚਿਆਂ ਦੀ ਜਿਹੜੀ ਫਿਲਾਸਫੀ ਸਮਝਣ ਦੀ ਕੋਸ਼ਿਸ਼ ਕੀਤੀ, ਉਹ ਕੰਪੀਟੀਸ਼ਨ ਹੀ ਹੈ, ਪੜ੍ਹਾਈ ਦਾ ਕੰਪੀਟੀਸ਼ਨ ਨਹੀਂ, ਜ਼ਿੰਦਗੀ 'ਚ ਕੰਪੀਟੀਸ਼ਨ।
ਟਿਊਸ਼ਨ ਹੈ, ਯਾ।
ਮੈਂ ਤੇਰੇ ਤੋਂ ਜ਼ਿਆਦਾ ਵਧੀਆ, ਮੇਰੇ ਪਾਪਾ ਫਲਾਣੀ ਗੱਡੀ 'ਚ ਆਉਂਦੇ ਆ, ਸਾਡਾ ਘਰ, ਮਤਲਬ ਉਹਨਾਂ ਦੀ talk is all about material, ਹਨਾ?
ਯਾ।
ਤੇ ਉਹ ਚੀਜ਼ਾਂ ਮੈਨੂੰ ਬਹੁਤ ਮਤਲਬ ਪਿੰਚ ਕਰਦੀਆਂ ਤੇ ਪਲੱਸ ਮੈਨੂੰ ਹੋਰ ਰੀਜ਼ਨ ਦਿੰਦੀਆਂ ਕਿ ਵਾਟ ਚਿਲਡਰਨ ਐਕਚੁਅਲੀ ਨੀਡ।
ਤਿੰਨ
ਤਾਂ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਨਾ ਚਾਹੁੰਦੇ ਹਾਂ ਕਿ ਕਿਉਂਕਿ ਸਾਡੇ ਇਲਾਕੇ 'ਚ ਹੈ ਨਹੀਂ, ਤੇ specially for Punjabi kids and parents.
ਪਰ ਤੁਸੀਂ ਚੰਡੀਗੜ੍ਹ ਤੋਂ ਬਹੁਤ ਦੂਰ ਵੀ ਨਹੀਂ ਹੈਗੇ।
ਬਹੁਤ ਦੂਰ ਵੀ ਨਹੀਂ ਹੈਗੇ।
ਕਿੰਨਾ ਕੁ ਡਿਸਟੈਂਸ ਹੋਏਗਾ ਤੁਹਾਡਾ?
ਅਰਾਊਂਡ 30 ਮਿੰਟਸ ਲੱਗਦੇ ਆ ਸਾਨੂੰ ਚੰਡੀਗੜ੍ਹ। ਹਾਂਜੀ, ਹਾਫ ਐਨ ਆਰ। ਤੇ ਅਗਰ ਪੰਜਾਬੀ ਸਾਈਕੋਲੋਜੀ ਨੂੰ ਸਾਨੂੰ ਚੇਂਜ ਕਰਨ ਦਾ ਮੌਕਾ ਮਿਲ ਰਿਹਾ ਹੈ, ਕਿਉਂਕਿ ਸ਼ੋ ਆਫ, ਬ੍ਰਾਂਡਸ, ਵੱਡੀ ਗੱਡੀ, ਹਾਂਜੀ।
ਹਰ ਕੋਈ ਕਹਿੰਦਾ ਇਹ। ਮਤਲਬ ਹਰ ਕੋਈ ਕਹਿੰਦਾ, ਪਰ ਫਿਰ ਆਪਾਂ ਨੂੰ ਦੇਖਦੇ ਹੀ ਬਹੁਤ ਜ਼ਿਆਦਾ ਹੈ ਤੇ ਆਪਾਂ ਚੇਂਜ ਵੀ ਨਹੀਂ ਹੁੰਦੇ ਹੈਗੇ।
ਦੇਖਦੇ ਵੀ
ਇਹ ਵੀ ਸੋਚਣ ਦੀ ਗੱਲ ਹੈ।
ਜੀ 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 ਤੇ ਬਸ ਉਹੀ, ਅਗਰ ਅਸੀਂ ਅੰਦਰ ਨੂੰ ਚਲੇ ਜਾਵਾਂਗੇ ਨਾ, ਥੋੜਾ ਜਿਹਾ ਆਪਣੇ ਆਪ ਨੂੰ ਜਾਣਨਾ ਸ਼ੁਰੂ ਕਰ ਦਵਾਂਗੇ, ਇੰਟਰੋਸਪੈਕਸ਼ਨ ਹੋਣੀ ਸ਼ੁਰੂ ਹੋ ਜਾਏ, you sit with yourself, know yourself, ਤੇ ਤੁਹਾਨੂੰ ਮਿਲ ਜਾਂਦਾ ਸਭ ਕੁਝ, ਹਨਾ?
ਚਲੋ, ਜਿੰਨੀ ਜਿੰਨੀ ਦੇਰ ਤੁਹਾਡਾ ਪੂਰਾ ਪ੍ਰੋਪਰ ਮਾਡਲ ਇੱਥੇ ਨਹੀਂ ਬਣਦਾ, ਉਨੀ ਦੇਰ ਤੱਕ ਜਿਵੇਂ ਮੈਂ ਪਹਿਲਾਂ ਵੀ ਸੁਣ ਰਹੀ ਸੀ ਕਿ ਕਮਿਊਨਿਟੀ ਦੇ ਵਿੱਚ ਜਿੰਨੇ ਵੀ ਹੋਮਸਕੂਲਿੰਗ ਪੇਰੈਂਟਸ ਨੇ, ਉਹ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰਨ, ਅਲੱਗ-ਅਲੱਗ ਸਾਈਟਸ ਤੇ ਜਾਇਆ ਕਰਨ। ਜਿਵੇਂ ਤੁਸੀਂ ਐਦਾਂ ਦੀ ਇੱਕ ਸਾਈਟ ਮੀਨਵਾਈਲ ਕ੍ਰੀਏਟ ਕਰ ਸਕਦੇ ਹੋ ਇੱਥੇ, ਹਨਾ?
ਜੀ।
ਉਹਦੇ ਬਾਰੇ ਵੀ ਦੱਸੋ, ਤੁਹਾਡਾ ਉਹ ਪਲਾਨ ਵੀ ਹੈਗਾ ਫਿਲਹਾਲ?
ਹਾਂਜੀ, ਮੇਰਾ ਖਿਆਲ ਹੈ ਕਿ ਸਾਰੇ ਹੋਮ ਸਕੂਲਰਸ ਨੂੰ ਸਪੋਰਟ ਚਾਹੀਦੀ ਹੁੰਦੀ ਆ, ਕਿਉਂਕਿ ਉਹ ਉਹਨਾਂ ਨੂੰ ਆਪਣੇ ਫੈਮਿਲੀ ਔਰ ਫਰੈਂਡਸ ਤੋਂ ਨਹੀਂ ਮਿਲਦੀ, because ਉਹਨਾਂ ਨੂੰ ਸਾਰਾ ਦਿਨ ਕ੍ਰਿਟਿਸਿਜ਼ਮ ਜਾਂ ਕੁਐਸਚਨਸ, ਡਾਊਟਸ ਮਿਲਦੇ ਆ ਕਿ ਇਹ ਕਿਹੜਾ ਰਸਤਾ ਫੜ ਲਿਆ ਤੁਸੀਂ। ਤੇ ਮੈਂ ਚਾਹੁੰਦੀ ਆ ਕਿ ਅਸੀਂ ਇੱਕ ਤੇ ਬੱਚਿਆਂ ਨੂੰ ਬੱਚੇ ਮਿਲ ਜਾਣਗੇ ਲਾਈਕ ਮਾਈਂਡਡ, ਤੇ ਉਹਨਾਂ ਦੇ ਵਾਂਗੂ ਹੀ ਵੀ ਉਹ ਵੀ ਸਕੂਲ ਨਹੀਂ ਜਾਂਦੇ, because ਇਹਨਾਂ ਨੂੰ ਆਪਣੇ ਦਾਦੀ ਨਾਨੀ ਔਰ ਬਾਕੀਆਂ ਤੋਂ ਸੁਣਨਾ ਇਹੀ ਪੈਂਦਾ ਕਿ ਸਾਰੇ ਬੱਚੇ ਸਕੂਲ ਜਾਂਦੇ, ਤੁਸੀਂ ਨਹੀਂ ਜਾਂਦੇ। ਤੇ ਇੱਕ ਤੇ ਉਹ ਦੇਖਣ ਨੂੰ ਮਿਲ ਜਾਏਗਾ, ਦੂਜਾ ਕਮਿਊਨਿਟੀ ਬਿਲਡ ਹੋ ਜਾਏਗੀ। ਅਸੀਂ ਚਾਹੁੰਦੇ ਹਾਂ ਕਿ ਅਸੀਂ ਇੱਥੇ ਵੀ ਇਨਵਾਈਟ ਕਰਦੇ ਹਾਂ ਪੇਰੈਂਟਸ ਨੂੰ ਕਿ ਜਦੋਂ ਮਰਜ਼ੀ ਆ ਕੇ ਅਸੀਂ ਬੱਚਿਆਂ ਲਈ ਕੋਈ ਹੌਬੀ ਕਲਾਸਿਸ ਕਰ ਲਈਏ।
ਤੇ ਇਹ ਚੀਜ਼ ਤਾਂ ਇਮੀਡੀਏਟ ਸਟਾਰਟ ਹੋ ਸਕਦੀ ਹੈ?
ਇਮੀਡੀਏਟ ਸਟਾਰਟ ਹੋ ਸਕਦੀ ਹੈ, ਫਰਮ ਸੰਡੇ ਟੂ ਸੰਡੇ, ਜਦੋਂ ਵੀ ਪੇਰੈਂਟਸ ਫ੍ਰੀ ਹੈਗੇ ਆ, ਹਨਾ? ਬਸ ਇੰਟੀਮੇਟ ਕਰਕੇ ਥੋੜਾ ਜਿਹਾ, ਅਗਰ ਦੋ ਤਿੰਨ ਫੈਮਲੀਜ਼ ਆ ਰਹੀਆਂ ਐਂਡ we are, ਕਿਉਂਕਿ ਅਸੀਂ ਤੇ ਵਿਹਲੇ ਆ, ਲਾਈਕ ਵੀ ਸੇ, ਸਾਡੀ ਅਗਰ ਅਸੀਂ ਆਊਟ ਆਫ the town ਨਹੀਂ ਜਾ ਰਹੇ, ਫਿਰ ਅਸੀਂ ਇੱਥੇ ਹੀ ਆ ਇਨ ਡਿਸੰਬਰ, ਟਿਲ ਡਿਸੰਬਰ। ਤੇ ਉਨੀ ਦੇਰ ਤੱਕ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਵੈਂਟਸ ਐਦਾਂ ਦੇ ਕਰੀਏ ਤੇ ਅਸੀਂ ਵੀ ਹੋਰ ਪੇਰੈਂਟਸ ਕੋਲ ਜਾਈਏ, ਹੋਰ ਪੇਰੈਂਟਸ ਨੂੰ ਇਨਕਰੇਜ ਕਰੀਏ ਟੂ ਹੋਸਟ, ਕਿ ਹੁਣੇ ਐਨਵਾਇਰਮੈਂਟ ਕ੍ਰੀਏਟ ਹੋ ਜਾਏ, ਕਿਉਂਕਿ ਨਾਰਥ ਵਿੱਚ ਨਹੀਂ ਹੈਗਾ।
ਇੱਕ ਐਨਵਾਇਰਮੈਂਟ ਬਣੇ ਪੂਰਾ ਨਹੀਂ ਹੈਗਾ।
ਅਸੀਂ ਹੁਣੇ ਔਰੋਵਿਲ ਜਾ ਕੇ ਆਏ ਹਾਂ ਤੇ ਉੱਥੇ ਬਹੁਤ ਅੱਛੀ ਕਮਿਊਨਿਟੀ ਹੈ, ਬੈਂਗਲੌਰ, ਤਮਿਲਨਾਡੂ, ਉਧਰ ਕਰਦੇ ਆ ਔਰ ਸਪੋਰਟ ਵੀ ਕਰਦੇ ਆ ਔਰ ਹੌਬੀ ਕਲਾਸ ਹੁੰਦੀਆਂ, ਕਮਿਊਨਿਟੀ ਫੰਕਸ਼ਨਸ, ਵਰਕਸ਼ਾਪਸ।
ਕਰਦੇ ਆ ਇਸ
ਹੁਣ ਜਿੱਦਾਂ ਸਾਡੀ ਹੌਬੀ ਹੈ, ਲੈਟਸ ਸੇ ਮੇਰੀ ਹੌਬੀ ਹੈ ਟੂ stitching ਜਾਂ ਮੈਨੂੰ ਵੀਵਿੰਗ ਅੱਛੀ ਲੱਗਦੀ, ਤੇ ਉਹ ਮੈਂ ਆਊਟ ਇੱਕ ਤੇ ਮੇਰੀ ਹੌਬੀ ਪ੍ਰੈਕਟਿਸ ਹੋ ਜਾਏਗੀ, ਇੱਕ ਮੈਂ ਚਾਰ ਬੱਚਿਆਂ ਨੂੰ ਦੱਸ ਦਾਂਗੀ ਕਿ ਇਹ ਕਿੱਦਾਂ ਹੁੰਦਾ, ਅਗਰ ਤੁਸੀਂ ਕਰਨਾ ਚਾਹੁੰਦੇ ਹੋ ਤੇ ਹਨਾ, you are welcome to. ਸਭ ਤੋਂ ਵੱਡੀ ਗੱਲ ਹੈਗੀ ਹੈ food, which is not being talked about, especially in Punjab. ਤੇ ਅਸੀਂ ਚਾਹੁੰਦੇ ਹਾਂ ਕਿ ਬੱਚੇ ਇੱਥੇ ਅਸੀਂ ਪੈਚਸ ਛੱਡਾਂਗੇ ਆਪਣੇ ਬੱਚਿਆਂ ਲਈ ਵੀ ਔਰ ਬਾਕੀ ਅਗਰ ਫੂਡ ਗਰੋ ਕਰਨ ਲਈ।
ਫੂਡ ਗਰੋ ਕਰਨ ਲਈ। ਅੱਛਾ ਅੱਛਾ
ਤੁਸੀਂ ਉਹ ਚੀਜ਼ ਉਹਨਾਂ ਪੈਚ ਨੂੰ ਆਪਣੇ ਨੂੰ you take care about it. ਤੁਸੀਂ ਸੀਡ ਗਰੋ ਕੀਤਾ, ਉਹਨੂੰ ਉਗਦੇ ਦੇਖਿਆ ਤੇ ਫਿਰ
ਬਾਅਦ 'ਚ ਕੰਜ਼ਿਊਮ ਕੀਤਾ ਹੈ।
ਕੰਜ਼ਿਊਮ ਕੀਤਾ, ਤੇ ਫਿਰ ਉਹ ਬੱਚਾ ਆਪਣੀ ਲਾਈਫ ਦੇ ਵਿੱਚ ਆਪਣੀ ਜਗ੍ਹਾ ਤੇ ਜਾ ਕੇ ਵੀ ਉਹਨੂੰ ਪ੍ਰੈਕਟਿਸ ਕਰ।
ਤੁਹਾਡੇ ਕੋਈ ਪਲੇਟਫਾਰਮ ਹੁੰਦੇ ਆ ਹੋਮਸਕੂਲਿੰਗ ਦੇ, ਜਿੱਥੇ ਕਿ ਤੁਸੀਂ ਹੁਣ ਜੇ ਇਹ ਪੇਰੈਂਟਸ ਨੂੰ, ਤੁਹਾਨੂੰ ਕੋਈ ਵੀਡੀਓ ਦੇਖ ਰਿਹਾ ਹੋਏ, ਤੁਹਾਨੂੰ ਕੰਟੈਕਟ ਕਰਨਾ ਚਾਹੇ, ਜੋ ਆਲਰੇਡੀ ਹੋਮਸਕੂਲਿੰਗ ਪੇਰੈਂਟ ਹੈਗਾ, ਵੀ ਮੈਂ ਵੀ ਪਾਰਟਿਸਿਪੇਟ ਕਰਨਾ ਚਾਹਾਂਗਾ ਜਾਂ ਮੈਂ ਹੋਸਟ ਵੀ ਕਰਨਾ ਚਾਹਾਂਗਾ, ਤਾਂ ਉਹਦਾ ਕੀ ਤਰੀਕੇ ਕੀ ਹੁੰਦੇ ਆ ਕਰਨ ਦੇ?
WhatsApp ਹੈ ਜੀ। ਵਿਦ WhatsApp ਤੇ ਅਸੀਂ, ਮੈਨੂੰ ਮੋਸਟਲੀ ਕੁਏਰੀਜ਼ ਆਉਂਦੀਆਂ Instagram ਤੇ, ਪਰ ਉਹਨਾਂ ਨੂੰ ਫਿਰ ਅਸੀਂ WhatsApp ਤੇ ਹੀ ਡਾਇਰੈਕਟ ਕਰਦੇ ਹਾਂ। WhatsApp group ਹੈਗਾ ਆਲਟਰਨੇਟਿਵ ਪਾਥਵੇਜ਼ ਕਰਕੇ, ਜਿਹੜਾ ਅਸੀਂ ਟਰਾਈ ਸਿਟੀ ਜਾਂ ਪੰਜਾਬ ਤੇ
ਕਿਸੇ ਨੇ ਕੰਟੈਕਟ ਕਰਨਾ ਹੈ ਤਾਂ ਆਲਟਰਨੇਟਿਵ ਪਾਥਵੇਜ਼ ਕਰਕੇ WhatsApp group search ਕਰ ਸਕਦਾ ਤੇ ਉਹਨੂੰ ਕਨੈਕਟ ਕਰਕੇ ਫਿਰ ਤੁਹਾਡੇ ਨਾਲ ਕੰਟੈਕਟ ਹੋ ਜਾਏਗਾ।
ਸਰਚ ਕਰ ਸਕਦਾ ਹਾਂਜੀ।
ਓਕੇ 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 ਕੁਝ ਹੋਰ ਕਹਿਣਾ ਚਾਹੋ ਇਸ ਤੋਂ ਪਹਿਲਾਂ ਆਪਾਂ ਕਨਕਲੂਡ ਕਰੀਏ?
ਬਸ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਫॉर ਹੋਮ ਸਕੂਲਰਸ ਜਿਹੜੇ ਆਲਰੇਡੀ ਹੋਮ ਸਕੂਲ ਕਰ ਰਹੇ ਹੈ ਜਾਂ ਅਨਸਕੂਲ ਕਰ ਰਹੇ ਹੈ। ਅਸੀਂ ਅਨਸਕੂਲਰਸ ਆ, ਅਸੀਂ ਬੱਚੇ ਨੂੰ ਬਿਲਕੁਲ ਕੁਝ ਨਹੀਂ ਸਿਖਾਉਂਦੇ, ਤੇ ਕੀ ਤੁਸੀਂ ਆਪਣੀ ਜਿਹੜੀ ਇਹ ਜਰਨੀ ਹੈ, don't think it about children, think about yourself. ਤੁਹਾਡੀ ਜਰਨੀ ਹੈ ਇਹ, ਬੱਚਿਆਂ ਦੀ ਜਰਨੀ ਨਹੀਂ ਹੈ ਇਹ। ਮੈਂ ਤੁਹਾਨੂੰ ਬਹੁਤ ਇੱਕ ਕਹਿੰਦੇ ਕੰਗ੍ਰੈਚੁਲੇਟ ਕਰਦੀ ਹਾਂ ਕਿ ਤੁਸੀਂ ਇਹ ਰਸਤਾ ਚੁਣ ਲਿਆ, ਬਟ ਹੁਣ ਇਹ ਰਸਤਾ ਚੁਣ ਕੇ ਤੁਸੀਂ ਬੈਕ ਆਊਟ ਜਾਂ ਹਨਾ ਸੋਸਾਇਟੀ ਦੇ ਡਰ ਤੋਂ ਨਾ ਉਹ ਬੈਕ ਆਊਟ ਨਾ ਕਰੋ। ਪਰ ਇੱਕ ਬਹੁਤ ਸਪਸ਼ਟ ਤਰੀਕੇ 'ਚ ਇਹ ਕਹਿਣਾ ਚਾਹੁੰਦੀ ਹਾਂ ਕਿ you have to find yourself, you have to find your own ways. ਤੁਸੀਂ ਆਪਣਾ ਵਾਈ ਨਹੀਂ ਭੁੱਲਣਾ ਕਿ ਮੈਂ ਕਿਉਂ ਹੋਮ ਸਕੂਲ ਸ਼ੁਰੂਆਤ ਕੀਤੀ ਸੀ, ਹਨਾ। ਉਹ ਆਪਣੇ ਸਾਹਮਣੇ ਰੱਖ ਕੇ ਤੇ ਤੁਸੀਂ ਆਪਣੀ ਪਰਸਨੈਲਿਟੀ ਡਿਵੈਲਪ ਕਰੋ, ਬੱਚਾ ਆਪਣੇ ਆਪ ਸਿੱਖ ਜਾਏਗਾ। You have to be a better person yourself, ਹਨਾ। ਪੇਰੈਂਟਿੰਗ ਕੁਝ ਨਹੀਂ ਹੈ, ਉਹ ਸਿਰਫ ਤੁਹਾਡਾ ਇੱਕ ਬਹਾਨਾ ਹੁੰਦਾ ਹੈ, ਹਨਾ। ਬੱਚਾ ਆਉਣਾ ਇੱਕ ਬਹਾਨਾ ਹੁੰਦਾ ਹੈ, ਤੁਹਾਨੂੰ ਬੰਦੇ ਬਣਾਉਣ ਆਉਂਦੇ ਆ। ਤੇ ਆਪਣੇ ਆਪ ਤੇ ਕੰਮ ਕਰਕੇ ਡੇਲੀ Introspection, daily looking upon yourself, ਕਿੱਦਾਂ ਮੈਂ ਗੱਲ ਕੀਤੀ, ਕਿੱਦਾਂ ਬੋਲਿਆ, ਕਿੱਦਾਂ, ਹਨਾ।
ਇਹ ਜ਼ਰੂਰੀ ਹੈ,
ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਬੱਚਾ ਕਿਤੇ ਹੋਰ ਨਹੀਂ ਜਾ ਰਿਹਾ, ਬੱਚਾ ਤੁਹਾਡੇ ਨਾਲ ਹੈ, ਤੁਹਾਡੇ ਘਰ ਦਾ ਮਾਹੌਲ ਇੱਕ ਹੈਲਦੀ ਮਾਹੌਲ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
Thank you so much, Sarbjeet.
Thank you ਜੀ।
Thank you so much.
Thank you, it was a lovely talk.
Yeah, it was a lovely talk. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।